ਸਮਾਣਾ ਦੇ ਪਿੰਡ ਕੁਰਹਾਲੀ ਦੇ ਵਿੱਚ ਗੁੱਗਾ ਮਾੜੀ ਦੇ ਸੇਵਾਦਾਰ ਦਰਸ਼ਨ ਸਿੰਘ ਦੀ ਬੀਤੀ ਰਾਤ ਪਿੰਡ ਦੇ ਹੀ ਦੋ ਵਿਅਕਤੀਆਂ ਵੱਲੋਂ ਹੱਤਿਆ ਕਰ ਦਿੱਤੀ ਗਈ ਕੁੱਟਮਾਰ ਕਰਕੇ, ਜਿਸ ਦੇ ਵਿੱਚ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ। ਇਸ ਮਾਮਲੇ ਦੇ ਵਿੱਚ ਮ੍ਰਿਤਕ ਸੇਵਾਦਾਰ ਦਰਸ਼ਨ ਸਿੰਘ ਦੇ ਬੇਟੇ ਦੀ ਸ਼ਿਕਾਇਤ ਤੇ ਪਸਿਆਣਾ ਪੁਲਿਸ ਵੱਲੋਂ ਦੋ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਪਟਿਆਲੇ ਦੇ ਰਜਿੰਦਰਾ ਹਸਪਤਾਲ 'ਚ ਕਰਾ ਕੇ ਵਾਰਸਾਂ ਨੂੰ ਸੌਂਪ ਦਿੱਤਾ ਗਿਆ ਹੈ। ਪੰਦਰਾਂ ਸਾਲ ਤੋਂ ਦਰਸ਼ਨ ਸਿੰਘ ਇਸ ਗੁੱਗਾ ਮਾੜੀ ਦੇ ਵਿੱਚ ਸੇਵਾ ਕਰਦਾ ਸੀ। ਪੰਜਾਬ ਹੀ ਨਹੀਂ ਬਲਕਿ ਹਰਿਆਣਾ ਦੂਰ ਦੁਰਾਡੇ ਤੋਂ ਸੰਗਤਾਂ ਉੱਥੇ ਮੱਥਾ ਟੇਕਣ ਆਉਂਦੀਆਂ ਸੀ। ਕੀ ਕਾਰਨ ਬਣਿਆ ਪਿੰਡ ਦੇ ਇਹ ਦੋ ਵਿਅਕਤੀ ਸੀ, ਉਹਨਾਂ ਨੂੰ ਉਹਨਾਂ ਨੇ ਇਹਨਾਂ ਦਾ ਕਤਲ ਕਰ ਦਿੱਤਾ। ਹੁਣ ਸਾਰਾ ਪੁਲਿਸ ਨੇ ਜਾਂਚ ਕਰਨਾ ਹੈ, ਕੀ ਕਾਰਨ ਸੀ, ਕਿਉਂ ਮਾਰਿਆ ਦਰਸ਼ਨ ਸਿੰਘ ਨੂੰ, ਇਹ ਜਾਂਚ ਦਾ ਵਿਸ਼ਾ ਹੈ।
ਇਹਨਾਂ ਦੇ ਆਪਸ 'ਚ ਹੀ ਕੁਝ ਦਿਨ ਪਹਿਲਾਂ ਬਹਿਸ ਹੋਈ ਸੀ, ਜ਼ਿਆਦਾ ਕੋਈ ਗੱਲਬਾਤ ਵੀ ਨਹੀਂ ਹੋਈ ਸੀ। ਹਾਂ ਵੀ ਸਾਨੂੰ ਤਾਂ ਇਹ ਪਤਾ ਲੱਗਿਆ ਵੀ ਘਰੇ ਆਉਣ ਤੋਂ ਬਾਅਦ ਵੀ ਇਹਨਾਂ ਨੂੰ ਕੁੱਟਣ, ਉਹ ਕਹਿੰਦੇ ਅਸੀਂ ਕੁੱਟਣ ਆਏ ਸੀ, ਵੀ ਮਾਰਨ ਦੀ ਸਾਡੀ ਕੋਈ ਉਹ ਨਹੀਂ ਸੀ, ਪਰ ਇਹਨਾਂ ਦੇ ਇੰਨੀਆਂ ਜ਼ਿਆਦਾ ਸੱਟਾਂ ਵੱਜੀਆਂ ਵੀ ਇਹਨਾਂ ਦੀ ਡੈਥ ਹੋ ਗਈ।
ਪਤਾ ਲੱਗਿਆ ਹੂੰ ਮਤਲਬ ਕੁੱਟ-ਕੁੱਟ ਕੇ ਮਾਰਿਆ ਮਤਲਬ?
ਹਾਂ, ਕੁੱਟ-ਕੁੱਟ ਕੇ ਮਾਰਿਆ। ਪੰਜਾਹ ਪਚਵੰਜਾ ਸਾਲ ਦੇ। ਖੇਤ ਕੋਈ ਵੀ ਖੇਤ ਦੇ ਗੁਆਂਢੀ ਨਹੀਂ, ਕੋਈ ਵੀ ਇਹਨਾਂ ਨਾਲ ਲਿੰਕ ਨਹੀਂ ਹੈਗਾ ਕੋਈ।
ਕੁਰਹਾਲੀ ਸਾਹਿਬ 'ਚ ਇੱਕ ਮਾੜੀ ਹੈਗੀ ਹੈ, ਉਹਦੇ ਜਿਹੜੇ ਹੈੱਡ ਨੇ ਅ, ਦਰਸ਼ਨ ਸਿੰਘ, ਅ, ਕਰੀਬ ਪਚਵੰਜਾ ਸਾਲ ਦੀ ਇਹਨਾਂ ਦੀ ਉਮਰ ਸੀਗੀ, ਇਹਨਾਂ ਦੀ ਡੈਥ ਹੋਈ ਹੈ। ਕੱਲ ਰਾਤ ਨੂੰ ਸਾਢੇ ਦਸ ਸਾਢੇ ਦਸ ਵਜੇ ਇਹਨਾਂ ਦਾ ਝਗੜਾ ਹੋਇਆ ਹੈ ਅ, ਪਿੰਡ ਦੇ ਹੀ ਦੋ ਬੰਦਿਆਂ ਨਾਲ। ਹੁਣ ਅਸੀਂ ਪੋਸਟਮਾਰਟਮ ਵਗੈਰਾ ਕਰਾ ਰਹੇ ਹਾਂ ਬਾਡੀ ਲੈ ਕੇ ਅਮਰ ਹਸਪੀਟਲ ਤੋਂ, ਫਿਰ ਜੋ ਵੀ ਬਣਦੀ ਅੱਗੇ ਕਾਰ ਅਗਲੀ ਕਾਰਵਾਈ ਹੋਏਗੀ ਕੀਤੀ ਜਾਏਗੀ।
ਐਫ ਆਈ ਆਰ ਦਰਜ ਕਰ ਰਿਹਾ ਮੈਂ।
ਐਫ ਆਈ ਆਰ ਕਰਾਂਗੇ ਦਰਜ।
ਇਹ ਜੀ ਬ- ਕੁਰਹਾਲੀ ਸਾਹਿਬ ਪਿੰਡ ਆਪਣੇ ਥਾਣੇ ਪਛਾਣੇ ਚ ਪੈਂਦਾ ਹੈ ਜੀ। ਇਹ ਰਾਤ ਕੋਈ ਲੜਾਈ ਝਗੜਾ ਹੋਣ, ਚੌਂਕੀ ਰਾਮਨਗਰ, ਰਾਤ ਕੋਈ ਲੜਾਈ ਝਗੜਾ ਹੋਣ ਕਰਕੇ ਨਾ ਇੱਕ ਬਾਬਾ ਜੀ ਆਪਣੀ ਡੈਥ ਹੋ ਗਈ ਹੈ, ਦਰਸ਼ਨ ਦਰਸ਼ਨ ਸਿੰਘ ਜੀ।
ਚੌਂਕੀ ਰਾਮਨਗਰ ਜੀ। ਮੈਂ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana news.